ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਰਾਹੁਲ ਗਾਂਧੀ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ, ਐਮਪੀ ਦੇ ਅਹੁਦੇ ਤੋਂ, ਤੇ ਪ੍ਰਿਅੰਕਾ ਗਾਂਧੀ ਨੇ ਜਿਹੜੇ ਉਹ ਚੋਣ ਲੜਨਗੇ। ਤਾਂ ਅਜਿਹਾ ਮਾਹੌਲ ਕਿਉਂ ਬਣ ਰਿਹਾ ਹੈ, ਪੂਰਾ ਮਾਮਲਾ ਕੀ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਸੀਐਮ ਭਗਵੰਤ ਮਾਨ ਵੀ ਐਕਸ਼ਨ ਮੋਡ ਦੇ ਵਿੱਚ ਆਏ ਨੇ, ਉਹਨਾਂ ਨੇ ਵੱਡੇ ਹੁਕਮ ਦਿੱਤੇ ਨੇ ਡਿਪਟੀ ਕਮਿਸ਼ਨਰਾਂ ਨੂੰ। ਪੂਰਾ ਮਾਮਲਾ ਕੀ ਹੈ, ਲੋਕਾਂ ਨੂੰ ਕਿਹੜੀਆਂ ਸਹੂਲਤਾਂ, ਕਿਹੜੀ ਰਾਹਤ ਮਿਲਣ ਜਾ ਰਹੀ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ। ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਰਾਹੁਲ ਗਾਂਧੀ ਹੁਣ ਅਸਤੀਫਾ ਦੇਣ ਜਾ ਰਹੇ ਨੇ ਐਮਪੀ ਦੇ ਅਹੁਦੇ ਤੋਂ, ਤਾਂ ਅਜਿਹਾ ਮਾਹੌਲ ਕਿਉਂ ਬਣਿਆ ਤੇ ਉੱਥੇ ਫਿਰ ਜਿਮਨੀ ਚੋਣ ਹੋਏਗੀ, ਕਦੋਂ ਹੋਏਗੀ ਤੇ congress ਕਿਸ ਨੂੰ ਮੈਦਾਨ ਵਿੱਚ ਉਤਾਰ ਰਹੀ ਹੈ?
ਚੱਠਾ ਸਾਹਿਬ, ਪਾਰਲੀਮੈਂਟ ਚੋਣਾਂ ਦੇ ਵਿੱਚ ਰਾਹੁਲ ਰਾਹੁਲ ਗਾਂਧੀ ਦੋ ਜਗ੍ਹਾ ਤੋਂ ਇਲੈਕਸ਼ਨ ਲੜੀ ਸੀ। ਇੱਕ ਰਾਏਬਰੇਲੀ ਤੋਂ, ਜਿੱਥੋਂ ਸੋਨੀਆ ਗਾਂਧੀ ਲੜਦੀ ਹੁੰਦੀ ਸੀ, ਤੇ ਦੂਜੀ ਕੇਰਲਾ ਦੇ ਵਾਇਨਾਡ ਤੋਂ। ਉਹ ਦੋਨੇ ਹੀ ਸੀਟਾਂ ਬਹੁਤ ਹੀ ਵੱਡੇ ਫਰਕ ਦੇ ਨਾਲ bjp ਦੇ ਵੱਡੇ ਲੀਡਰਾਂ ਨੂੰ ਉਹਨੇ ਹਰਾਇਆ। ਇੱਕ ਬੰਦਾ ਇੱਕ ਹੀ ਸੀਟ ਪਾਰਲੀਮੈਂਟ ਦੀ ਰੱਖ ਸਕਦਾ, ਜੇਕਰ ਉਹ ਦੋ ਜਿੱਤ ਜਾਂਦਾ ਤਾਂ ਇੱਕ ਤੇ ਉਹਨੂੰ ਅਸਤੀਫਾ ਦੇਣਾ ਪੈਂਦਾ, ਉਸ ਜਗ੍ਹਾ ਦੇ ਉੱਤੇ ਜਿਮਨੀ ਇਲੈਕਸ਼ਨ ਹੁੰਦੀ ਹੈ ਹਟ ਕੇ। ਇਸ ਲਈ ਪਹਿਲਾਂ ਇਹ ਫੈਸਲਾ ਕਰਨ ਵਿੱਚ ਸੋਚ ਰਿਹਾ ਸੀ ਕਿ ਦੋਨਾਂ ਸੀਟਾਂ ਵਿੱਚੋਂ ਮੈਂ ਕਿਹੜੀ ਸੀਟ ਛੱਡਾਂ, ਕਿਉਂਕਿ ਦੋਨਾਂ ਹੀ ਸਟੇਟਾਂ ਦੋਨੇ ਹੀ ਸੀਟਾਂ ਦੇ ਲੋਕਾਂ ਨੇ ਬਹੁਤ ਹੀ ਮਾਣ ਸਤਿਕਾਰ ਕੀਤਾ ਕਿ ਐਡੇ ਫਰਕ ਦੇ ਨਾਲ ਇਹਨਾਂ ਨੂੰ ਜਿਤਾਇਆ ਤੇ bjp ਨੂੰ ਉੱਥੋਂ ਹਰਾਇਆ। ਤੇ ਅਖੀਰ ਇਹਨੇ ਫੈਸਲਾ ਕੀਤਾ ਕਿ ਮੈਂ ਰਾਏਬਰੇਲੀ ਦੀ ਸੀਟ ਰੱਖਾਂਗਾ ਤੇ ਵਾਇਨਾਡ ਸੀਟ ਅਸਤੀਫਾ ਦੇਵਾਂਗਾ। ਅਸਤੀਫਾ ਜੋ ਕਾਨੂੰਨ ਸੀ ਅਠਾਰਾਂ ਤਰੀਕ ਤੱਕ, ਅੱਜ ਤੱਕ ਇਹ ਫੈਸਲਾ ਕਰਨਾ ਹੁੰਦਾ ਹੁੰਦਾ ਕਿ ਉਹ ਵੀ ਮੈਂ ਕਿਹੜੀ ਸੀਟ ਛੱਡ ਰਿਹਾ। ਇਸ ਲਈ ਕੱਲ੍ਹ ਸਤਾਰਾਂ ਤਰੀਕ ਨੂੰ ਪਾਰਟੀ ਹਾਈ ਕਮਾਂਡ ਦੀ congress ਪ੍ਰਧਾਨ ਅਰਜੁਨ ਮੱਲਿਕਾਰਜੁਨ ਖੜਗੇ ਦੀ ਪ੍ਰਧਾਨਗੀ ਵਿੱਚ ਹੋਈ, ਜਿੱਥੇ ਪਾਰਟੀ ਦੇ ਸਾਰੇ ਹੀ ਵੱਡੇ ਨੇਤਾਵਾਂ ਨੇ ਇਕੱਠੇ ਹੋ ਕੇ ਇਹ ਫੈਸਲਾ ਲਿਆ ਕਿ ਜਿਹੜੀ ਵਾਇਨਾਡ ਦੀ ਸੀਟ ਰਾਹੁਲ ਗਾਂਧੀ ਛੱਡ ਰਿਹਾ, ਉੱਥੇ ਪ੍ਰਿਅੰਕਾ ਗਾਂਧੀ ਨੂੰ ਕੈਂਡੀਡੇਟ ਬਣਾਇਆ ਜਾਵੇ। ਪ੍ਰਿਅੰਕਾ ਕੈਂਡੀਡੇਟ ਬਣਨ ਦੇ ਨਾਲ ਲੋਕਾਂ ਦਾ ਇਹ ਵੀ ਮਾਣ ਬਣਿਆ ਰਹੇਗਾ ਕਿ ਅਸੀਂ ਰਾਹੁਲ ਪਰਿਵਾਰ, ਗਾਂਧੀ ਪਰਿਵਾਰ ਦੇ ਨਾਲ ਜੁੜੇ ਹੋਏ ਹਾਂ, ਕਿਉਂ ਗਾਂਧੀ ਪਰਿਵਾਰ ਦੇ ਨਾਲ ਜੁੜੇ ਹੋਣ ਕਰਕੇ ਹੀ ਦੋਨੇ ਸੀਟਾਂ ਤੇ ਉਹਦੀ ਜਿੱਤ ਹੋਈ।
ਜੀ
ਇਸ ਲਈ ਉਹ ਸੀਟ ਉਹਨੇ ਆਪਣੀ ਭੈਣ ਦੇ ਲਈ ਛੱਡ ਦਿੱਤੀ ਹੈ ਤੇ ਭੈਣ ਨੇ ਵੀ ਇਸ ਗੱਲ ਦੀ ਬਹੁਤ ਖੁਸ਼ੀ ਮਨਾਈ ਹੈ ਤੇ ਪਾਰਟੀ ਦਾ ਉਹਨਾਂ ਧੰਨਵਾਦ ਕੀਤਾ ਕਿ ਬਹੁਤ ਧੰਨਵਾਦ ਹੈ, ਮੈਂ ਪਾਰਟੀ ਦੇ ਹੁਕਮਾਂ ਮੁਤਾਬਕ ਪੂਰੀ ਉਤਰਾਂਗੀ, ਜੋ ਵੀ ਮੈਨੂੰ ਪਾਰਟੀ ਸੇਵਾ ਲਾਵੇਗੀ ਮੈਂ ਦਿਨ ਰਾਤ ਇੱਕ ਕਰਕੇ ਉਹਦੀ ਸੇਵਾ ਕਰਾਂਗੀ।
ਸੇਵਾ ਪ੍ਰਿਅੰਕਾ ਜੀ ਪਹਿਲਾਂ ਵੀ ਕਰਦੇ, ਯੂਪੀ ਦੇ ਵਿੱਚ ਉਹ ਇੰਚਾਰਜ ਸਨ ਅਤੇ ਬਾਕੀ ਸਟੇਟਾਂ ਦੇ ਵਿੱਚ ਵੀ ਉਹਨਾਂ ਨੇ ਦੌਰਾ ਕੀਤਾ। ਇਸ ਲਈ congress ਦੀ ਜਿਹੜਾ ਪ੍ਰਦਰਸ਼ਨ ਸੀ ਪਿੱਛੇ ਬਹੁਤ ਵਧੀਆ ਰਿਹਾ, ਇਸ ਕਰਕੇ ਬਹੁਤ ਤਕੜੀ ਜਿਹੜੀ ਹੈ ਉਹ ਆਪੋਜੀਸ਼ਨ।
ਖਾਨਪੁਰ ਸਾਹਿਬ, congress ਵੀ ਗੱਲ ਕਰਦੀ ਸੀ ਇੱਕ ਇੱਕ ਟਿਕਟ ਦੀ, ਇੱਕ ਪਰਿਵਾਰ ਇੱਕ ਟਿਕਟ ਦੀ, ਤਾਂ ਫਿਰ ਉਹ ਨਿਯਮ ਕਿੱਥੇ ਗਏ?
ਚੱਠਾ ਸਾਹਿਬ, ਨਿਯਮ ਇਹ ਲੋਕਾਂ ਵਾਸਤੇ ਹੁੰਦੇ ਨੇ, ਲੀਡਰਾਂ ਵਾਸਤੇ ਨਿਯਮ ਨਹੀਂ ਹੁੰਦੇ ਹੈਗੇ। ਇਸ ਲਈ ਜੇਕਰ ਦੋ ਮੈਂਬਰ ਪਾਰਲੀਮੈਂਟ ਪਹਿਲਾਂ ਹੀ ਗਾਂਧੀ ਪਰਿਵਾਰ ਦੇ ਹੈਗੇ ਨੇ, ਕਿਉਂਕਿ ਸੋਨੀਆ ਗਾਂਧੀ ਵੀ ਮੈਂਬਰ ਪਾਰਲੀਮੈਂਟ ਹੈ, ਰਾਜਿਆ ਸਭਾ ਜੋ ਗਈ ਆ ਉਹ, ਤੇ ਦੂਜਾ ਰਾਹੁਲ ਗਾਂਧੀ ਵੀ ਮੈਂਬਰ ਪਾਰਲੀਮੈਂਟ ਜਿੱਤੇ ਨੇ, ਤੇ ਹੁਣ ਜੇਕਰ ਪ੍ਰਿਅੰਕਾ ਸੀਟ ਤੋਂ ਜਿੱਤ ਜਾਂਦੀ ਹੈ ਤਾਂ ਇੱਕ ਪਰਿਵਾਰ ਦੇ ਤਿੰਨ ਮੈਂਬਰ ਪਾਰਲੀਮੈਂਟ ਦੇ ਵਿੱਚ ਹੋਣਗੇ। ਪਰ ਇਸ ਫੈਸਲੇ ਦਾ ਸਮੁੱਚੀ congress ਪਾਰਟੀ ਨੇ ਤੇ ਵਾਇਨਾਡ ਦੇ ਲੋਕਾਂ ਨੇ ਵੀ ਸ਼ੁਕਰੀਆ ਦਾ ਧੰਨਵਾਦ, thanks ਕੀਤਾ ਕਿ ਸਾਡਾ ਜਿਹੜਾ ਲਿੰਕ ਹੈਗਾ ਉਹ ਗਾਂਧੀ ਪਰਿਵਾਰ ਦੇ ਨਾਲ ਫੜਿਆ ਹੋਇਆ ਤੇ ਇਲੈਕਸ਼ਨ ਬਹੁਤ ਜਲਦੀ ਹੋਏਗੀ ਤੇ ਜੇ ਇਲੈਕਸ਼ਨ ਦੇ ਵਿੱਚ ਪਿਛਲੀ ਇਲੈਕਸ਼ਨ ਦੇ ਨਾਲੋਂ ਵੀ ਵੱਧ ਜਿਹੜਾ ਲੋਕਾਂ ਦੇ ਵਿੱਚ ਹੈਗਾ ਜੋਸ਼ ਤੇ ਉਹ ਹੋਏਗਾ, ਕਿਉਂਕਿ bjp ਦਾ ਪ੍ਰਦਰਸ਼ਨ ਚੰਗਾ ਨਾ, ਜਿਹੜੀ ਕਿ ਅਸੀਂ ਚਾਰ ਸੌ ਪਾਰ ਚਾਰ ਸੌ ਪਾਰ ਕਹਿੰਦੇ ਸੀ, ਉਹ ਸਿਰਫ ਦੋ ਸੌ ਬਿਆਲੀ ਦੇ ਉੱਤੇ ਹੀ ਖੜ ਗਈ ਹੈ। ਇਸ ਲਈ ਇੱਕ ਇੱਕ ਸੀਟ ਤੇ ਬਹੁਤ ਟਕਰਾਅ ਹੋਊਗਾ। ਇਹ ਜਿਹੜੀ ਹੈ ਇੱਕ ਉਂਝ ਗਰਮੀ ਹੈ, ਇੱਕ ਲੀਡਰਾਂ 'ਚ ਗਰਮੀ ਹੈ, ਤੇ ਇਹਦਾ ਫੈਸਲਾ ਜਿਹੜਾ ਹੈ ਉਹ ਲੋਕਾਂ ਨੇ ਕਰਨਾ ਹੈ ਕਿ ਉਹ ਸੀਟ ਮੁੜ ਕੇ congress ਹੁੰਦੇ ਨੇ ਕਿਆ bjp ਇਹਨਾਂ ਵਿੱਚੋਂ ਸੀਟ ਪਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ।
ਖਾਨਪੁਰ ਸਾਹਿਬ, ਜਦੋਂ ਰਾਹੁਲ ਗਾਂਧੀ ਪਹਿਲਾਂ ਐਮਪੀ ਸੀ ਤਾਂ ਪਹਿਲਾਂ ਵੀ ਬਹੁਤ ਗਰਮੋ ਗਰਮੀ ਦਾ ਮਾਹੌਲ ਬਣਿਆ ਪਾਰਲੀਮੈਂਟ ਦੇ ਅੰਦਰ, ਤਾਂ ਕਿਵੇਂ ਦੇਖਦੇ ਹੋ ਜੇਕਰ ਇੱਕ ਪਰਿਵਾਰ ਦੇ ਤਿੰਨ ਮੈਂਬਰ ਪਾਰਲੀਮੈਂਟ 'ਚ ਪਹੁੰਚਦੇ ਨੇ, ਪ੍ਰਿਅੰਕਾ ਗਾਂਧੀ ਚੋਣ ਲੜਨ ਤੋਂ ਬਾਅਦ ਜਿੱਤ ਕੇ ਉੱਥੇ ਪਹੁੰਚ ਜਾਂਦੇ ਨੇ, ਤਾਂ ਫਿਰ ਸੰਸਦ ਦੇ ਅੰਦਰ ਕਿਸ ਤਰੀਕੇ ਦਾ ਮਾਹੌਲ ਰਹੇਗਾ? ਕਿਉਂਕਿ bjp ਦੇ ਲੀਡਰ ਇਹਨਾਂ ਤੇ ਹਮਲੇ ਬੋਲਦੇ ਨੇ, ਗਾਂਧੀ ਪਰਿਵਾਰ ਤੇ ਇਹ ਉਹਨਾਂ ਤੇ ਬੋਲਦੇ ਨੇ, ਤਾਂ ਕਿਸ ਤਰੀਕੇ ਦਾ ਮਾਹੌਲ ਰਹਿਣ ਵਾਲਾ ਹੈ ਆਉਣ ਵਾਲੇ ਦਿਨਾਂ ਵਿੱਚ?
ਤਾਂ ਚੱਠਾ ਸਾਹਿਬ, ਪ੍ਰਿਅੰਕਾ ਗਾਂਧੀ ਇੱਕ ਸਮਝੋ ਬਹੁਤ ਤੇਜ਼ ਤਲਾ ਤਰਾਰ ਲੀਡਰ ਹੈ ਅਤੇ ਉਹਦੀ ਸਪੀਚ ਵੀ ਜਿਵੇਂ ਇੰਦਰਾ ਗਾਂਧੀ ਬੋਲਦੇ ਸੀਗੇ, ਬਿਲਕੁਲ ਇੰਦਰਾ ਗਾਂਧੀ ਵਾਲੇ, ਇੰਦਰਾ ਗਾਂਧੀ ਦੀ ਮੈਂ ਸਮਝਾਂਗੇ ਫੋਟੋ ਕਾਪੀ ਹੈ ਉਹ, ਬਿਲਕੁਲ ਸ਼ਕਲ ਵੀ ਇੰਦਰਾ ਗਾਂਧੀ ਨਾਲ ਮਿਲਦੀ ਹੈ, ਉਹਦੀ ਬੋਲ ਬਾਣੀ ਵੀ ਇੰਦਰਾ ਗਾਂਧੀ ਹੈ, ਉਹਦਾ ਸਟਾਈਲ ਵੀ ਇੰਦਰਾ ਗਾਂਧੀ ਹੈ। ਜਿੱਥੇ ਇਕੱਲਾ ਰਾਹੁਲ ਗਾਂਧੀ ਮੋਦੀ ਨਰਿੰਦਰ ਮੋਦੀ ਨੂੰ ਘੇਰਦੇ ਸੀ ਕਿ ਤੁਸੀਂ ਦੇਸ਼ ਨੂੰ ਵਿਦੇਸ਼ੀਆਂ ਕੋਲ ਗਹਿਣੇ ਪਾਤਾ, ਸਿਰਫ ਕੁਝ ਪਰਿਵਾਰ ਹੀ ਰਾਜ ਕਰ ਰਹੇ ਨੇ ਸਰ, ਜਿੱਥੇ ਉਹ ਇਕੱਲਾ ਸੀ, ਹੁਣ ਇੱਕ ਤੇ ਇੱਕ ਦਾ ਦੋ ਹੁੰਦੇ ਨੇ, ਵੈਸੇ ਇੱਕ ਤੇ ਇੱਕ ਗਿਆਰਾਂ ਬਣ ਜਾਣਗੇ, ਤੇ ਜਿੱਥੇ ਤੀਜੀ ਇਹਨਾਂ ਦੀ ਮਾਂ ਵੀ ਰਲ ਗਈ ਉੱਥੇ ਇੱਕ ਸੌ ਗਿਆਰਾਂ ਹੋ ਜਾਣਗੇ।
ਆਪੋਜੀਸ਼ਨ ਵੀ ਤਕੜੀ ਹੈ। ਕੋਈ ਵੀ ਕੰਮ ਮੋਦੀ ਸਰਕਾਰ ਜਾਂ bjp ਸਰਕਾਰ ਆਪਣੀ ਮਰਜ਼ੀ ਨਾਲ ਨਹੀਂ ਕਰ ਸਕੇਗੀ, ਕਿਉਂਕਿ ਆਪੋਜੀਸ਼ਨ ਹਰ ਕੰਮ ਨੂੰ ਜਾਇਜ਼ ਕਰਾਉਣ ਲਈ ਪੂਰਾ ਜਿਸ ਤਰ੍ਹਾਂ ਰੌਲਾ ਪਾਏਗੀ ਤੇ ਪੂਰਾ ਡਟ ਕੇ ਉਹਦਾ ਉਹਦਾ ਤੇ ਹੋ ਸਕਦਾ, ਕਿਉਂਕਿ bjp ਸਰਕਾਰ ਹੈ ਜਿਹੜੀ ਅਜੇ ਘੱਟ ਗਿਣਤੀ ਦੇ ਵਿੱਚ ਹੈ, ਕਿਉਂਕਿ ਆਲਿਓ ਦੁਆਲਿਓ ਆਕਸੀਜਨ ਲਈ ਹੋਈ ਹੈ, ਆਪਣੇ ਪੱਲਾ ਉਹ ਵੀ ਦੇਖਣਗੇ ਵੀ ਹਾਂ ਅਸੀਂ ਸਰਕਾਰ ਨੂੰ ਕਿਵੇਂ ਚਲਾ ਸਕਦੇ ਹਾਂ। ਉਹ ਪਹਿਲਾਂ ਵਾਲਾ ਰੁਖ ਨਰਿੰਦਰ ਮੋਦੀ ਦਾ ਨਹੀਂ ਹੋਊਗਾ, ਜੋ ਕੁਝ ਕਹਿ ਦਿਆ ਮੋਦੀ ਆ ਉਹ ਠੀਕ ਹੈ, ਉਹ ਠੀਕ ਵਾਲੀ ਸਭ ਅੱਛਾ ਨਹੀਂ ਹੋਊਗਾ। ਹੁਣ ਇਹਦੇ ਨਾਲ ਅਗਲੀ ਪਾਰਲੀਮੈਂਟ ਵਿੱਚ ਡਟ ਕੇ ਵਿਰੋਧ ਵੀ ਹੋਇਆ ਕਰੂਗਾ ਅਤੇ ਕਾਨੂੰਨ ਮੁਤਾਬਕ ਵੀ ਕੰਮ ਚੱਲਣਗੇ।
ਬਿਲਕੁਲ, ਤਾਂ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਵਿਰੋਧੀ ਧਿਰ ਮਜ਼ਬੂਤ ਹੈ ਤਾਂ ਜਿਹੜੀ ਸੱਤਾ ਧਿਰ ਹੈ ਉਹ ਵੀ ਕਿਤੇ ਨਾ ਕਿਤੇ ਇਸ ਵਾਰ ਕਹਿ ਲਈਏ ਕਿ ਡਰਦੀ ਹੈ, ਜਾਂ ਕਹਿ ਲਈਏ ਕਿ ਉਹਨਾਂ ਨੂੰ ਇਹ ਹੈ ਕਿ ਕੋਈ ਅਜਿਹੀ ਸਥਿਤੀ ਨਾ ਬਣੇ ਜਿਸ ਕਰਕੇ ਸਾਨੂੰ ਨੁਕਸਾਨ ਝੱਲਣਾ ਪਵੇ। ਤੇ ਸੀਐਮ ਭਗਵੰਤ ਮਾਨ ਦੀ ਵੀ ਖਾਨਪੁਰ ਸਾਹਿਬ ਗੱਲ ਕਰਾਂਗੇ, ਉਹਨਾਂ ਨੇ ਬਹੁਤ ਸਾਰੇ ਬਿਆਨ ਜਾਰੀ ਕੀਤੇ ਕੱਲ, ਡਿਪਟੀ ਕਮਿਸ਼ਨਰਾਂ ਨੂੰ ਹੁਕਮ ਦਿੱਤੇ ਨੇ ਕਿ ਲੋਕਾਂ ਦੇ ਕੰਮ ਬੜੇ ਧਿਆਨ ਨਾਲ ਕਰਨੇ ਨੇ, ਜਲਦੀ ਕਰਨੇ ਨੇ, ਨਹੀਂ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਕਿਵੇਂ ਦੇਖਦੇ ਹੋ ਕਿ ਵਾਕਈ ਜ਼ਮੀਨੀ ਪੱਧਰ ਤੇ ਅਜਿਹਾ ਹੁੰਦਾ ਜਦੋਂ ਮੁੱਖ ਮੰਤਰੀ ਹੁਕਮ ਦਿੰਦੇ ਨੇ ਭਾਵੇਂ ਪੁਲਿਸ ਅਫਸਰਾਂ ਨੂੰ ਭਾਵੇਂ ਡਿਪਟੀ ਕਮਿਸ਼ਨਰਾਂ ਨੂੰ, ਤਾਂ ਉਸ ਤੋਂ ਬਾਅਦ ਪਾਲਣਾ ਹੁੰਦੀ ਹੈ ਜੀ, ਨਜ਼ਰ ਆਉਂਦੀ ਹੈ ਕਿਤੇ?
ਚੱਠਾ ਸਾਹਿਬ, ਦੋ ਢਾਈ ਦੋ ਢਾਈ ਸਾਲ ਹੋ ਗਏ, ਢਾਈ ਸਾਲ ਦੇ ਵਿੱਚ ਜੋ ਲੋਕਾਂ ਦੀ ਖੱਜਲ ਖੁਆਰੀ, ਜੋ ਲੋਕਾਂ ਦੀ ਪਰੇਸ਼ਾਨੀ ਹੋਈ ਹੈ, ਉਹਦਾ ਰਿਜ਼ਲਟ ਇਹਨਾਂ ਨੇ ਦੇਖ ਲਿਆ, ਕਿਉਂਕਿ ਲੋਕਾਂ ਨੇ ਸਰਕਾਰ ਇਹ ਬਣਾਈ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਕਰਪਸ਼ਨ ਤੋਂ ਬਿਨਾਂ ਕੰਮ ਹੋਣਗੇ, ਦਫ਼ਤਰਾਂ ਦੇ ਵਿੱਚ ਜਾਂਦੇ ਹੀ ਕੰਮ ਹੋ ਜਾਊਗਾ।
ਹੂੰ
ਤੇ ਜਿਵੇਂ ਇਹਨਾਂ ਨੇ ਕਿਹਾ ਸੀ ਕਿ ਸਾਡੀ ਜਿਹੜੇ ਦਫ਼ਤਰ ਨੇ ਉਹ ਪਿੰਡਾਂ ਦੇ ਸੱਥਾਂ 'ਚ ਲੱਗਣਗੇ, ਉਹ ਸੱਥਾਂ 'ਚ ਤਾਂ ਕੀ ਲੱਗਣ ਸੀ, ਲੋਕਾਂ ਦੇ ਕੰਮ ਦਫ਼ਤਰਾਂ ਦੇ ਵਿੱਚ ਵੀ ਨਹੀਂ ਹੋਏ, ਲੋਕ ਪਰੇਸ਼ਾਨ ਹੋਏ। ਉਸ ਪਰੇਸ਼ਾਨੀ ਕਰਕੇ ਜੀ ਇਹਨਾਂ ਦੇ ਤਿੰਨ ਮੈਂਬਰ ਪਾਰਲੀਮੈਂਟ ਜਿੱਤੇ ਨੇ, ਜਿੱਥੇ ਤੇਰਾਂ ਦਾ ਵਾਅਦਾ ਕਰਦੇ ਸੀ। ਉਸ ਤੋਂ ਬਾਅਦ ਇਹਨਾਂ ਨੇ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਤੇ ਆਪਣੇ ਵਰਕਰਾਂ ਨੂੰ ਬੁਲਾ ਕੇ ਫੀਡਬੈਕ ਲਈ ਵੀ ਇਹ ਹੋਇਆ ਕਿਉਂ, ਤਾਂ ਉਹਨਾਂ ਨੇ ਕਿਹਾ ਕਿ ਦਫ਼ਤਰਾਂ ਵਿੱਚ ਲੋਕਾਂ ਦੀ ਖੱਜਲ ਖੁਆਰੀ, ਲੋਕਾਂ ਦੇ ਕੰਮ ਨਾ ਹੋਣੇ, ਨਾ ਸੁਣਿਆ ਜਾਣ ਕਰਕੇ ਲੋਕ ਪਰੇਸ਼ਾਨ। ਇਸ ਲਈ ਡਿਪਟੀ ਕਮਿਸ਼ਨਰਾਂ ਦੀ ਮੀਟਿੰਗ ਤੇ ਫੀਡਬੈਕ ਤੋਂ ਬਾਅਦ ਭਗਵੰਤ ਮਾਨ ਮੁੱਖ ਮੰਤਰੀ ਨੇ ਡਿਪਟੀ ਕਮਿਸ਼ਨਰਾਂ ਦੀ ਪੂਰੇ ਪੰਜਾਬ ਦੇ ਦੀ ਮੀਟਿੰਗ ਬੁਲਾਈ ਤੇ ਉਹਨਾਂ ਨੂੰ ਇਹ ਵਾਰਨਿੰਗ ਦਿੱਤੀ ਹੈ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਕਿ ਹਜੇ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਤਹਿਸੀਲ, ਸਬ ਤਹਿਸੀਲ ਵਿੱਚ ਐਸਡੀਐਮ ਜਾਂ ਤਹਿਸੀਲਦਾਰ ਜਾਂ ਕਾਨੂੰਗੋ ਪਟਵਾਰੀ ਜਾਂ ਕਿਸੇ ਵੀ ਮਹਿਕਮੇ ਦਾ ਬੰਦਾ ਇਹ ਕੰਮ ਨੂੰ ਕਰੂ ਨਹੀਂ ਕਰੂਗਾ, ਲੋਕ ਪਰੇਸ਼ਾਨ ਹੋਣਗੇ, ਤਾਂ ਤੁਹਾਤੋਂ ਪੁੱਛਿਆ ਜਾਊਗਾ, ਤੁਹਾਡੇ ਖਿਲਾਫ ਕਾਰਵਾਈ ਹੋਊ। ਜਿਵੇਂ ਆਪਾਂ ਕੱਲ੍ਹ ਗੱਲ ਕੀਤੀ ਸੀ ਨਸ਼ਿਆਂ ਪ੍ਰਤੀ ਵੀ ਨਸ਼ੇ ਇਸ ਤਰ੍ਹਾਂ ਚੱਲ ਰਹੇ ਨੇ, ਸਰਕਾਰ ਨਸ਼ਿਆਂ ਦੇ ਪ੍ਰਤੀ ਛਾਪੇ ਮਾਰ ਰਹੀ ਹੈ, ਤੇ ਆਪਾਂ ਕਿਹਾ ਸੀ ਵੀ ਅਗਰ ਇਹ ਸਾਰੀ ਜ਼ਿੰਮੇਵਾਰੀ ਐਸ ਐਸ ਪੀ ਨੂੰ ਦਿੱਤੀ ਜਾਵੇ ਕਿ ਜਿਸ ਐਸ ਐਸ ਪੀ ਦੇ ਜ਼ਿਲ੍ਹੇ ਦੇ ਵਿੱਚ ਗਲਤ ਕੰਮ ਹੁੰਦੇ ਨੇ, ਉੱਥੋਂ ਦੇ ਐਸ ਐਚ ਓ ਨੂੰ, ਡੀ ਐਸ ਪੀ ਨੂੰ, ਉੱਥੇ ਦੇ ਇਲਾਕੇ ਦੇ ਅਫਸਰ ਨੇ, ਉਹਨਾਂ ਤੋਂ ਪੁੱਛ ਕੀਤੀ ਜਾਵੇ ਕੀ ਤੁਹਾਡਾ ਦਾ ਕੰਮ ਹੋ ਰਿਹਾ ਕਿ ਮਿਲੀ ਭੁਗਤ ਨਾਲ ਹੋ ਰਿਹਾ, ਕਿਉਂ ਹੋ ਰਿਹਾ, ਕਿਵੇਂ ਹੋ ਰਿਹਾ। ਜਦੋਂ ਇੱਦਾਂ ਦੀ ਜਵਾਬਦੇਹੀ ਹੋਊਗੀ ਤਾਂ ਹਰ ਬੰਦੇ ਨੂੰ ਡਰ ਹੋਊਗਾ। ਹੁਣ ਤਾਂ ਡਰ ਕਿਸੇ ਨੂੰ ਨਹੀਂ ਹੈਗਾ। ਹਰ ਬੰਦਾ ਸਮਝਦਾ ਮੈਂ ਤਾਂ ਐਮ ਐਲ ਏ ਦਾ ਬੰਦਾ, ਸਰਕਾਰ ਸਾਡੀ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਪਰ ਉਹ ਆਮ ਆਦਮੀ ਪਾਰਟੀ ਸਰਕਾਰ ਆਮ ਬੰਦਿਆਂ ਦੇ ਕੰਮ ਹੀ ਨਹੀਂ ਹੁੰਦੇ, ਖਾਸ ਬੰਦਿਆਂ ਦੇ ਕੰਮ ਤਾਂ ਅੱਜ ਵੀ ਹੋ ਰਹੇ ਨੇ ਤੇ ਉਹ ਆਪਣੇ ਕੰਮ ਕਰਾ ਰਹੇ ਨੇ। ਪਤਾ ਨਹੀਂ ਮੇਜ਼ ਦੇ ਥੱਲਿਓਂ ਦੀ ਕਰਾਉਂਦੇ ਨੇ ਜਾਂ ਜੇਲ੍ਹ 'ਚ ਪਾ ਕੇ ਕਰਾਉਂਦੇ, ਪਰ ਜਿਹੜਾ ਆਮ ਬੰਦਾ ਜਿਹੜਾ ਕਿ ਪੈਸਾ ਨਹੀਂ ਦੇ ਸਕਦਾ, ਖੱਜਲ ਖੁਆਰੀ ਕਰ ਰਿਹਾ, ਉਸ ਨੂੰ ਦੇਖਦੇ ਹੋਏ, ਆਪਣੀ ਹਾਰ ਨੂੰ ਮਹਿਸੂਸ ਕਰਦੇ ਹੋਏ, ਕਿਉਂਕਿ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ, ਸਤਾਈ ਦੀ ਇਲੈਕਸ਼ਨ ਆ ਰਹੀ ਹੈ, ਇਹ ਸਤਾਈ ਦੇ ਵਿੱਚ ਅਸੀਂ ਕਿਵੇਂ ਲੋਕਾਂ ਨੂੰ ਮੂੰਹ ਦਿਖਾਵਾਂਗੇ, ਇਸ ਲਈ ਇਹਨਾਂ ਨੇ ਮੁੱਖ ਮੰਤਰੀ ਸਹਾਇਤਾ ਕੇਂਦਰ ਹਰ ਸਬ ਹਰ ਤਹਿਸੀਲ ਦੇ ਵਿੱਚ ਖੋਲ੍ਹਣ ਦਾ ਫੈਸਲਾ ਕੀਤਾ ਹੈ। ਉਸ ਮੁੱਖ ਮੰਤਰੀ ਸਹਾਇਤਾ ਕੇਂਦਰ ਦੇ ਵਿੱਚ ਪਾਰਟੀ ਦਾ ਬੰਦਾ ਬੈਠੂਗਾ ਤੇ ਉੱਥੇ ਅਫਸਰ ਨੂੰ ਕਿਸੇ ਨਾ ਕਿਸੇ ਨੋਡਲ ਅਫਸਰ ਨੂੰ ਬੁਲਾਇਆ ਜਾਊਗਾ, ਜਿਹੜੇ ਕੰਮ ਆਉਣਗੇ ਉਹਨਾਂ ਦੇ ਕੋਲ ਪਹੁੰਚਣਗੇ, ਉਹ ਜਿਹੜੇ ਕੰਮ ਉਸ ਲੈਵਲ ਦੇ ਨੇ, ਤਹਿਸੀਲ ਲੈਵਲ ਦਾ ਕੰਮ ਹੈ, ਉਸੇ ਟਾਈਮ ਕਰਵਾਇਆ ਜਾਊਗਾ ਜੋ ਇਹਨਾਂ ਨੇ ਕਿਹਾ। ਬਾਕੀ ਜਿਹੜੇ ਸੰਬੰਧਿਤ ਮਹਿਕਮਿਆਂ ਦੇ ਕੰਮ ਨੇ, ਕਿਸੇ ਦਾ ਬਿਜਲੀ ਬੋਰਡ ਦਾ ਕੰਮ ਹੈ ਪਟਿਆਲੇ ਤੋਂ ਹੋਣਾ, ਕਿਸੇ ਇਰੀਗੇਸ਼ਨ ਦਾ ਕੰਮ ਹੈ ਉਹ ਚੰਡੀਗੜ੍ਹ ਤੋਂ ਹੋਣਾ, ਕੋਈ ਐਕਸਾਈਜ਼ ਦਾ, ਉਹ ਸੰਬੰਧਿਤ ਮਹਿਕਮਿਆਂ ਨੂੰ ਅਰਜ਼ੀਆਂ ਭੇਜੀਆਂ ਜਾਣਗੀਆਂ ਤੇ ਸਮਾਂ ਬੰਦ ਉਹਦੇ ਉੱਤੇ ਪਾਇਆ ਜਾਵੇ, ਤੁਸੀਂ ਇਹਨੂੰ ਦੋ ਦਿਨ ਦੇ ਵਿੱਚ, ਚਾਰ ਦਿਨ ਵਿੱਚ ਜਵਾਬ ਦਿਓ, ਇਹ ਕੰਮ ਕਿਉਂ ਨਹੀਂ ਹੋ ਰਿਹਾ ਤੇ ਕਿਉਂ ਹੋ ਰਿਹਾ। ਇਸ ਲਈ ਹੁਣ ਇਹ ਸਰਗਰਮ ਹੋਏ ਨੇ ਤਾਂ ਕਿ ਸਤਾਈ ਦੇ ਵਿੱਚ ਜੋ ਸਾਡੀ ਭੈੜੀ ਹਾਲਤ ਲੋਕਾਂ ਨੇ ਹੁਣ ਕੀਤੀ ਹੈ, ਲੋਕਾਂ ਦੀ ਨਾਰਾਜ਼ਗੀ ਸਾਨੂੰ ਕਿਤੇ ਸਤਾਈ ਦੇ ਵਿੱਚ ਨਾ ਸਾਨੂੰ ਝੱਲਣੀ ਪਵੇ।
ਤੇ ਖਾਨ ਸਾਹਿਬ, ਜਿਸ ਤਰੀਕੇ ਨਾਲ ਕੁਝ ਮੁੱਦੇ ਅਜਿਹੇ ਸੀ, ਜਿਵੇਂ ਮਾਨ ਸਰਕਾਰ ਕਹਿੰਦੀ ਵੀ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਦੇ ਆ, ਤੇ ਇਹਨਾਂ ਨੇ ਆਪਣੇ ਕੰਮ ਵੀ ਗਿਣਵਾਏ, ਪ੍ਰਾਪਤੀਆਂ ਗਿਣਾਈਆਂ ਜਦੋਂ ਇਹਨਾਂ ਨੇ ਲੋਕ ਸਭਾ ਦੀਆਂ ਵੋਟਾਂ ਲੈਣੀਆਂ ਸੀ। ਉਹਦੇ ਵਿੱਚ ਬਿਜਲੀ ਦਾ ਮੁੱਦਾ ਕਿ ਅਸੀਂ ਜਿਹੜਾ ਘਰ ਘਰ ਬਿਜਲੀ ਦਿੱਤੀ ਆ, ਦੂਜੇ ਸੂਬਿਆਂ 'ਚ ਵੀ ਇਹ ਮੁੱਦੇ ਦਾ ਪ੍ਰਚਾਰ ਕਰਿਆ, ਤਾਂ ਇਹ ਮੁੱਦਾ ਜਿਹੜਾ ਬਹੁਤ ਵੱਡਾ ਬਣ ਕੇ ਉੱਭਰਿਆ ਸੀਗਾ। ਲੋਕ ਵੀ ਮੰਨ ਰਹੇ ਸੀ ਕਿ ਹਾਂ, ਸਾਨੂੰ ਇਸ ਵਾਰ ਬਿੱਲ ਨਹੀਂ ਆ ਰਿਹਾ ਜਿਹੜਾ ਪਹਿਲਾਂ ਤਿੰਨ ਚਾਰ ਹਜ਼ਾਰ ਬਿੱਲ ਆਉਂਦਾ ਸੀ। ਤਾਂ ਇਹ ਮੁੱਦੇ ਤੋਂ ਲੋਕ ਪਿੱਛੇ ਕਿਉਂ ਹਟ ਗਏ, ਜਿਹਦਾ ਆਮ ਆਦਮੀ ਪਾਰਟੀ ਨੂੰ ਵਿਸ਼ਵਾਸ ਸੀਗਾ ਕਿ ਸਾਨੂੰ ਇਸ ਆਧਾਰ ਤੇ ਵੋਟਾਂ ਪੈ ਸਕਦੀਆਂ ਨੇ?
ਚੱਠਾ ਸਾਹਿਬ, ਜੇ ਸੌਆਂ ਦੇ ਵਿੱਚੋਂ ਇੱਕ ਪੂਣੀ ਕੱਟ ਲਈਏ, ਸੌ ਪੂਣੀਆਂ ਹੋਣ ਆਪਣੇ ਕੋਲ, ਇੱਕ ਪੂਣੀ ਕੱਟ ਲਈਏ ਤਾਂ ਇਹਦਾ ਮਤਲਬ ਇਹ ਨਹੀਂ ਵੀ ਨੜਿਨਵੇਂ ਵੀ ਅਸੀਂ ਕਰਤੀ। ਸਿਰਫ ਇਹਨਾਂ ਨੇ ਇੱਕ ਠੀਕ ਹੈ ਬਿਜਲੀ ਦਾ ਮੁੱਦਾ ਖਤਮ ਕਰ, ਤਿੰਨ ਸੌ ਯੂਨਿਟ ਮਹੀਨੇ ਦੀ, ਛੇ ਸੌ ਦੋ ਮਹੀਨਿਆਂ ਦੇ ਬਿੱਲਾਂ ਕੀਤੀ ਹੈ, ਪਰ ਜਿਹੜਾ ਇਹਨਾਂ ਬੀਬੀਆਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾਇਆ ਸੀ ਉਹ ਕਿੱਥੇ ਗਿਆ? ਢਾਈ ਸਾਲ ਹੋ ਗਏ, ਦੋ ਸਾਲ ਅੱਠ ਮਹੀਨੇ, ਬਾਰਾਂ ਦੋ ਚੌਵੀ, ਬੱਤੀ ਹਜ਼ਾਰ ਰੁਪਈਆ ਬਣ ਗਿਆ। ਹੁਣ ਜਦੋਂ ਇਹ ਪਿੰਡਾਂ ਵਿੱਚ ਜਾਂਦੇ ਸੀ ਤਾਂ ਬੀਬੀਆਂ ਕਹਿੰਦੀਆਂ ਸੀ ਪਹਿਲਾਂ ਬੱਤੀ ਹਜ਼ਾਰ ਰੁਪਈਆ ਰੱਖੋ ਸਾਡਾ ਪਿਛਲਾ।
ਬੱਤੀ ਮਹੀਨੇ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਆਹ ਬੱਤੀ ਹਜ਼ਾਰ ਰੁਪਏ ਰੱਖੋ, ਫਿਰ ਤੁਹਾਨੂੰ ਲੋਕਾਂ ਨੂੰ ਲੋਕਾਂ ਨੇ ਪਿੰਡਾਂ ਵਿੱਚ ਇਹਨਾਂ ਨੂੰ ਵੰਡ ਦਿੱਤਾ। ਇਹਨਾਂ ਦੇ ਜਿਹੜੇ ਵਰਕਰ ਸੀ ਉਹ ਭੱਜ ਕੇ ਹੀ ਪਿੰਡਾਂ ਛਡਾਉਂਦੇ, ਕਈ ਤਾਂ ਇਸ ਦੇ ਡਰ ਦੇ ਮਾਰੇ ਪਾਰਟੀ ਛੱਡ ਕੇ ਦੂਜੀਆਂ ਪਾਰਟੀ ਚਲੇ ਗਏ, ਕਿਉਂਕਿ ਬੀਬੀਆਂ ਕੱਪੜੇ ਪਾੜਨ ਤੱਕ ਜਾਂਦੀਆਂ ਨੇ। ਅਸੀਂ ਤਾਂ ਤੁਹਾਡੇ ਮੂੰਹ ਨੂੰ ਵੋਟ ਪਾਈ ਹੈ, ਤੁਸੀਂ ਸਾਡੇ ਫਾਰਮ ਭਰੇ ਨੇ, ਤੁਹਾਡਾ ਟੈਲੀਫੋਨ ਨੰਬਰ ਉੱਤੇ ਹੈ। ਇਸ ਕਰਕੇ ਇਹਨਾਂ ਨੇ ਜਿਹੜਾ ਇਹ ਮੁੱਖ ਮੰਤਰੀ ਸਹਾਇਤਾ ਕੇਂਦਰ ਜਿਹੜੇ ਬਣਾਏ ਨੇ, ਉਹ ਇਸੇ ਕਰਕੇ ਬਣਾਏ ਨੇ ਤਾਂ ਕਿ ਸਾਡੀ ਪਾਰਟੀ ਨੂੰ ਠੀਕ ਬੈਕਫੀਲਡ ਮਿਲੇ ਕਿ ਅਸੀਂ ਕੰਮ ਕਰ ਰਹੇ ਹਾਂ। ਮੈਂ ਕਹਿੰਦਾ ਜੇ ਲੋਕਾਂ ਦੇ ਸੌਆਂ ਵਿੱਚੋਂ ਪੰਜਾਹ ਕੰਮ ਵੀ ਹੋ ਜਾਣ ਤਾਂ ਵੀ ਲੋਕ ਖੁਸ਼ ਹੁੰਦੇ ਨੇ। ਜੇ ਹੋਵੇ ਕੱਖ ਨਾ, ਕੋ ਨਾ ਚੱਲੀ ਬਾਬਾ ਤਿਹਾਈ ਵਾਲੀ ਗੱਲ ਹੋਵੇ ਤੇ ਰੌਲਾ ਪਾਉਣ। ਹੁਣ ਜਿੰਨੀਆਂ ਬਾਹਰਲੀਆਂ ਸਟੇਟਾਂ ਦੇ ਵਿੱਚ ਇਹਨਾਂ ਨੇ ਰੌਲਾ ਪਾਇਆ ਕਿ ਅਸੀਂ ਤਰਤਾਲੀ ਹਜ਼ਾਰ ਬੰਦਿਆਂ ਨੂੰ ਬਿਨਾਂ ਕਿ ਰਿਸ਼ਵਤ ਲਈ ਨੌਕਰੀ ਦੇਤੀ ਹੈ ਤੇ ਹਜ਼ਾਰ ਹਜ਼ਾਰ ਰੁਪਈਆ ਅਸੀਂ ਬੀਬੀਆਂ ਨੂੰ ਪਾਤਾ ਤੇ ਅਸੀਂ ਬਿਜਲੀ ਫ੍ਰੀ ਕਰ, ਉਹ ਲੋਕਾਂ ਨੇ ਦੇਖਿਆ ਵੀ ਹੋਇਆ ਹੋਇਆ ਤਾਂ ਕੁਝ ਨਹੀਂ, ਸਿਰਫ ਇੱਕ ਬਿਜਲੀ ਦਾ ਕੰਮ ਹੈ ਉਹ, ਕਿਉਂਕਿ ਅੱਜ ਕੱਲ੍ਹ ਦੁਨੀਆ ਬੜੀ ਛੋਟੀ ਹੋ ਗਈ ਹੈ। ਅੱਜ ਦੁਨੀਆ ਹਰ ਇੱਕ ਬੰਦੇ ਦੀ ਜੇਬ ਦੇ ਵਿੱਚ ਬੰਦ ਹੈ, ਕਿਉਂਕਿ ਮੋਬਾਈਲ ਦੇ ਵਿੱਚ ਹਰ ਚੀਜ਼ ਤੁਸੀਂ ਇੱਕ ਮਿੰਟਾਂ ਦੇ ਵਿੱਚ ਦੇਖ ਰਹੇ ਹੋ ਕਿ ਦੇਸ਼ ਦੇ ਕਿਹੜੇ ਕੋਨੇ 'ਚ ਕੀ ਕੁਛ ਹੋ ਰਿਹਾ, ਕੀ ਲੀਡਰ ਕੀ ਬੋਲ ਰਿਹਾ, ਕਿੱਥੇ ਸਾਡਾ ਦੇਸ਼ ਖੜਿਆ, ਆਰਥਿਕਤਾ ਕਿੱਥੇ ਹੈ, ਕਿਹੜੇ ਕਿਹੜੇ ਲੋਕ ਹਿੰਦੁਸਤਾਨ ਨੂੰ ਲੁੱਟ ਕੇ ਖਾ ਰਹੇ ਨੇ, ਕਿਹੜੇ ਕਿਹੜੇ ਜਿਹੜੇ ਅਦਾਰੇ ਨੇ ਉਹ ਮੋਦੀ ਸਾਹਿਬ ਨੇ ਵੇਚ ਦਿੱਤੇ ਨੇ ਤੇ ਬਚੇ ਹੋਏ ਕਿਹੜੇ ਨੇ ਉਹ ਕਦੋਂ ਵਿਕਣੇ ਨੇ। ਹੁਣ ਜਦੋਂ ਨਿਤੀਸ਼ ਕੁਮਾਰ ਹਾਜ਼ਰ ਹੋਇਆ ਬਾਈ ਪਾਰਟੀ ਜੁਆਇਨ ਕੀਤਾ, ਉਹਨੇ ਇੱਕ ਵਿਅੰਗ ਦੇ ਵਿੱਚ ਇਹ ਕਿਹਾ ਕਿ ਮੋਦੀ ਜੀ ਆਪਨੇ ਦਸ ਸਾਲ ਮੇਂ ਬਹੁਤ ਕੰਮ ਕੀਏ ਹੈ, ਮੈਂ ਗਿਣਾ ਨਹੀਂ ਸਕਦਾ, ਦੇਸ਼ ਕੋ ਆਪਨੇ ਕਹਾਂ ਪਹੁੰਚਾ ਦਿਆ ਹੈ, ਅਬ ਜੋ ਪੰਜ ਸਾਲ ਹੈ ਮੇਰੇ ਕੋ ਲੱਗਦਾ ਹੈ ਕਿ ਦੇਸ਼ ਕੋ ਵਹਾਂ ਪਹੁੰਚਾ ਦੋਗੇ ਕਿ ਦੁਨੀਆ ਯਾਦ ਕਰੇਗੀ। ਇੱਕ ਵਿਅੰਗ ਦਾ ਵਿਅੰਗ ਸੀਗਾ ਤੇ ਨਾਲ ਇੱਕ ਤਰਜ਼ ਸੀ, ਜਿੰਨੇ ਬੰਦੇ ਬੈਠੇ ਸਾਰੇ ਸੁਣ ਰਹੇ ਸਨ। ਇਸ ਲਈ ਆਮ ਆਦਮੀ ਪਾਰਟੀ ਵੀ ਇਹ ਦੇਖ ਰਹੀ ਹੈ ਕਿ ਦੋ ਹਜ਼ਾਰ ਚੌਵੀ ਸਤਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਅਸੀਂ ਲੋਕਾਂ ਦੇ ਘਰਾਂ ਤੱਕ ਪਹੁੰਚਣ ਤੋਂ ਪਹਿਲਾਂ ਇਹ ਦੱਸ ਸਕੀਏ, ਦੇਖੋ ਜੀ ਤੁਹਾਡਾ ਆਹ ਜਿਹੜਾ ਕੰਮ ਸੀ ਉਹ ਵੀ ਹੋ ਗਿਆ, ਹਜ਼ਾਰ ਰੁਪਈਏ ਵੀ ਤੁਹਾਨੂੰ ਪਾਤਾ, ਨੌਕਰੀਆਂ ਵੀ ਦੇਵਾਂਗੇ, ਤੇ ਜੋ ਪਿੰਡਾਂ ਦੇ ਡਿਵੈਲਪਮੈਂਟ ਦਾ ਕੰਮ ਤਾਂ ਕੋਈ ਖੜ੍ਹਾ ਹੀ ਹੈ, ਕੋਈ ਡਿਵੈਲਪਮੈਂਟ ਜੋ ਦੇਸ਼ ਨੂੰ ਆਜ਼ਾਦ ਹੋਏ ਨੂੰ ਸੱਤਰ ਸਾਲ ਹੋ ਗਏ, ਅੱਜ ਤੱਕ ਅਸੀਂ ਗਲੀਆਂ ਨਾਲੀਆਂ ਦੇ ਉੱਤੇ ਹੀ ਖੜ੍ਹੇ ਕਿ ਫਲਾਣੇ ਪਿੰਡ ਦੀ ਗਲੀ ਬਣ ਗਈ, ਫਲਾਣੇ ਪਿੰਡ ਦੀ ਨਾਲੀ ਬਣ ਗਈ, ਫਲਾਣੇ ਪਿੰਡ ਸ਼ਮਸ਼ਾਨ ਘਾਟ ਬਣਾ ਤੇ। ਸ਼ਮਸ਼ਾਨ ਘਾਟ ਜ਼ਰੂਰ ਬਣੇ ਨੇ, ਪਿਛਲੀਆਂ ਸਰਕਾਰਾਂ ਵੀ ਬਣਾਉਂਦੀਆਂ ਤੇ ਹਰ ਇੱਕ ਪਿੰਡ ਦੇ ਵਿੱਚ ਤਕਰੀਬਨ ਦੋ ਦੋ ਤਿੰਨ ਤਿੰਨ ਸ਼ਮਸ਼ਾਨ ਘਾਟ ਨੇ। ਇਹ ਕਿਹਦਾ ਸ਼ਮਸ਼ਾਨ ਘਾਟ ਹੈ ਜੀ? ਇਹ ਜੱਟਾਂ ਦਾ। ਇਹ ਕਿਹਨਾਂ ਦਾ ਜੀ? ਇਹ ਹਰੀਜਨਾਂ ਦਾ। ਇਹ ਕਿਹੜਾ ਜੀ? ਇਹ ਬਾਲਮੀਕੀ ਹੈ। ਕੀ ਬੰਦਾ ਜਿਉਂਦਾ ਤੇ ਇਕੱਠਾ ਨਹੀਂ ਹੁੰਦਾ ਤੇ ਮਰੇ ਹੋਏ ਵੀ ਨਹੀਂ ਇਕੱਠੇ ਹੁੰਦੇ? ਇਸ ਲਈ ਜਿਹੜੇ ਇਹ ਅਦਾਰੇ ਫਾਲਤੂ ਪੈਸੇ ਵੇਸਟ ਕਰ ਰਹੇ।
ਸ਼ਮਸ਼ਾਨ ਘਾਟ ਇੱਕ ਹੀ ਬਹੁਤ ਹੁੰਦਾ, ਕਿਉਂਕਿ ਜਿਉਂ ਜਲ ਮੇ ਜਲ ਆਏ ਖਤਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜੋਤ ਨਾਲ ਜੋਤ ਮਿਲ ਜਾਂਦੀ ਹੈ, ਸਰੀਰ ਇੱਥੇ ਅੱਗ 'ਚ ਸੜ ਜਾਂਦਾ ਤੇ ਅਸੀਂ ਵੰਡੇ ਹੋਏ ਹਾਂ। ਨਹੀਂ ਜੀ, ਅਸੀਂ ਤਾਂ ਆਪਣੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰਾਂਗੇ। ਇਹ ਚੀਜ਼ਾਂ ਫਜ਼ੂਲ ਖਰਚੀ ਬੰਦ ਕਰਕੇ ਉਹੀ ਪੈਸਾ ਕਿਸੇ ਹੈਲਥ ਵਾਲੇ ਪਾਸੇ, ਬੱਚਿਆਂ ਨੂੰ, ਲੋਕਾਂ ਨੂੰ ਚੰਗੀ ਸਹੂਲਤਾਂ ਮਿਲਣ, ਇਹੀ ਪੈਸਾ ਐਜੂਕੇਸ਼ਨ ਵਾਲੇ ਪਾਸੇ, ਜਿਹੜੇ ਗਰੀਬ ਬੱਚੇ ਫੀਸਾਂ ਨਹੀਂ ਦੇ ਸਕਦੇ, ਭਰ ਨਹੀਂ ਸਕਦਾ, ਫੀਸ ਨਹੀਂ ਭਰ ਸਕਦੇ, ਉਹਨਾਂ ਲਈ ਆਹ ਫਜ਼ੂਲ ਦਾ ਖਰਚਾ ਸਿਰਫ ਵੋਟਾਂ ਜੋੜਨ ਦੇ ਬਾਰੇ ਕਿ ਅਸੀਂ ਹਰੀਜਨ ਵੋਟ ਪੱਕੀ ਕਰਨੀ ਹੈ ਤਾਂ ਉਹਨਾਂ ਵਾਸਤੇ ਸ਼ਮਸ਼ਾਨ ਘਾਟ ਬਣਾ ਦਿਓ, ਜੇ ਜੱਟਾਂ ਨੂੰ ਕਰਨੀ ਹੈ ਤਾਂ ਉਧਰ ਕਰ ਦਿਓ, ਜਾਂ ਧਰਮਸ਼ਾਲਾ ਬਣਾ ਦਿਓ, ਜਾਂ ਕੋਈ ਹੋਰ ਇਸ ਤਰ੍ਹਾਂ। ਇਹ ਫਜ਼ੂਲ ਖਰਚੀ ਬੰਦ ਕਰਕੇ ਉੱਥੇ ਪੈਸਾ ਖਰਚ ਕਰਨਾ ਜਿੱਥੇ ਪੂਰੇ ਪਿੰਡ ਦੇ ਵਿਕਾਸ ਲਈ, ਪੂਰੇ ਪਿੰਡ ਦੀ ਸਹਾਇਤਾ ਲਈ, ਪੂਰੇ ਪਿੰਡ ਦੇ ਫਾਇਦੇ ਲਈ ਕੋਈ ਕੰਮ ਹੋਵੇ। ਇਸ ਤਰ੍ਹਾਂ ਵੇਸਟ ਆਫ ਮਨੀ ਕਰਨਾ ਦੇਸ਼ ਦੇ ਲਈ, ਪੰਜਾਬ ਟੈਕਸ ਤਾਂ ਸਾਡਾ ਹੈ, ਪੈਸੇ ਤਾਂ ਸਾਡੇ ਨੇ, ਸਾਤੋਂ ਹੀ ਪੈਸਾ ਇਕੱਠਾ ਕਰਕੇ ਸਾਡੇ ਨੂੰ ਦੇ ਕੇ ਸਾਡੇ ਉੱਤੇ ਅਹਿਸਾਨ ਕਰਦੇ ਨੇ ਵੀ ਅਸੀਂ ਦਿੱਤਾ।
ਹੂੰ
ਇਹਨਾਂ ਦਾ ਕੁਝ ਨਹੀਂ, ਇਹ ਤਾਂ ਕਿ ਸਾਡੇ ਚੌਕੀਦਾਰ ਨੇ, ਅਸੀਂ ਚੁਣ ਕੇ ਭੇਜਿਆ, ਕੋਈ ਪੱਕੇ ਗਰੰਟੀ ਨਹੀਂ। ਪੰਜ ਸਾਲ ਬਾਅਦ ਜੇ ਨਹੀਂ ਕੰਮ ਕਰਨਗੇ, ਬਿਸਤਰਾ ਗੋਲ ਕਰਕੇ ਲੋਕਾਂ ਨੇ ਘਰੇ ਭੇਜ ਦੇਣਾ। ਪਹਿਲਾਂ ਭੇਜੇ ਨੇ, ਕਿੰਨੀਆਂ ਸਰਕਾਰਾਂ ਬਣ ਕੇ ਗਈ ਨਾ ਕੋਈ ਯਾਦ ਕਿਸੇ ਨੂੰ ਕਰਦਾ? ਹਾਂ, ਉਹਨਾਂ ਨੂੰ ਯਾਦ ਕਰਦੇ ਨੇ ਜਿਨ੍ਹਾਂ ਨੇ ਕੋਈ ਕੰਮ ਕੀਤਾ। ਜਿਵੇਂ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਆ ਕਿ ਉਹਨਾਂ ਨੇ ਯੂਨੀਵਰਸਿਟੀਆਂ ਬਣਾਈਆਂ, ਲਛਮਣ ਸਿੰਘ ਗਿੱਲ ਨੂੰ ਯਾਦ ਕਰਦੇ ਆ ਕਿ ਉਹਨਾਂ ਨੇ ਪੰਜਾਬੀ ਲਾਗੂ ਕਰਾਈ, ਤੇ ਇਸੇ ਤਰ੍ਹਾਂ ਸੁਰਜੀਤ ਸਿੰਘ ਬਰਨਾਲਾ ਨੂੰ ਯਾਦ ਕਰਦੇ ਆ ਕਿ ਉਹਨਾਂ ਨੇ ਅੱਛੇ ਅਦਾਰੇ, ਅੱਛੇ ਸਮਾਜ ਦੇ ਲਈ ਅੱਛੀਆਂ ਗੱਲਾਂ ਕੀਤੀਆਂ, ਉਹਨਾਂ ਦੀ ਉਹ ਯਾਦ ਹੁੰਦੀ ਹੈ। ਇਸ ਲਈ ਚੰਗੇ ਕੰਮ, ਈਹਾ ਖਾਟ ਚਲੋ ਹਰ ਲਾਹਾ ਆਗੈ ਬਸਨ ਸੁਹੇਲਾ, ਉਹੀ ਲੋਕ ਉਹਨਾਂ ਨੂੰ ਯਾਦ ਕਰਦੇ ਚੰਗੇ ਕੰਮ ਕਰਕੇ ਜਾਂਦੇ ਨੇ। ਸਿਆਸਤ ਦੇ ਵਿੱਚ ਸਿਵਾਏ ਬਿਆਨਬਾਜ਼ੀ ਦੇ, ਸਿਵਾਏ ਇੱਕ ਦੂਜੇ ਨੂੰ ਥੱਲੇ ਲਾਉਣ ਦੇ ਕੋਈ ਵੀ ਕੰਮ ਨਹੀਂ ਹੁੰਦਾ।
ਬਿਲਕੁਲ। ਤਾਂ ਖਾਨਪੁਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਪ੍ਰੋਗਰਾਮ ਦੇ ਵਿੱਚ ਕੀਮਤੀ ਸਮਾਂ ਦੇ ਕੇ ਆਪਣੇ ਕੀਮਤੀ ਵਿਚਾਰਾਂ ਨੂੰ ਦਰਸ਼ਕਾਂ ਦੇ ਰੂਬਰੂ ਕਰਨ ਵਾਸਤੇ।
ਧੰਨਵਾਦ ਜੀ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਦੇ ਉੱਤੇ ਵਿਚਾਰਾਂ ਦੀ ਰੋਸ਼ਨੀ ਪਾਈ ਤੇ ਮੌਜੂਦਾ ਸਥਿਤੀ ਨੂੰ ਕਲੀਅਰ ਕੀਤਾ। ਜੁੜੇ ਰਹੋ nidarpunjabimedia ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।